ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਸਭ ਦਾ ਭਲਾ ਹੋ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰੀਏ। ਦੇਖੋ ਜੀ, ਹਰ ਇਨਸਾਨ ਦੇ ਜਿੰਦਾ ਰਹਿਣ ਦੇ ਲਈ ਭੋਜਨ, ਪ੍ਰਸ਼ਾਦਾ, ਪਾਣੀ, ਹਵਾ ਕਿੰਨੇ ਜ਼ਰੂਰੀ ਆ ਇਹ ਦੱਸਣ ਦੀ ਲੋੜ ਨਹੀਂ ਆ। ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਵੀ ਸਾਨੂੰ ਨਾ ਮਿਲੇ ਨਾ ਤਾਂ ਅਸੀਂ ਬਹੁਤੇ ਦਿਨ ਤੱਕ ਜਿੰਦਾ ਨਹੀਂ ਰਹਿ ਸਕਦੇ, ਸਾਡੀ ਜਾਨ ਤੇ ਬਣ ਆਉਂਦੀ ਆ। ਅਤੇ ਇਹ ਤਿੰਨੇ ਹੀ ਚੀਜ਼ਾਂ ਦੀ ਸ਼ੁੱਧਤਾ ਸਾਡੇ ਲਈ ਜ਼ਰੂਰੀ ਆ, ਕਿਉਂਕਿ ਇਹਨਾਂ ਵਿੱਚ ਜਰਾ ਜਿੰਨੀ ਵੀ ਮਿਲਾਵਟ ਹੋਈ ਤਾਂ ਸਾਡੇ ਲਈ ਵੱਡਾ ਖਤਰਾ ਬਣ ਜਾਣਗੇ। ਤਾਂ ਇਸ ਕਰਕੇ ਇਹ ਤਿੰਨੇ ਹੀ ਚੀਜ਼ਾਂ ਮਿਲਣੀਆਂ ਵੀ ਜ਼ਰੂਰੀ ਨੇ ਅਤੇ ਸ਼ੁੱਧ ਮਿਲਣੀਆਂ ਜ਼ਰੂਰੀ ਨੇ, ਮਿਲਾਵਟ ਤੋਂ ਬਗੈਰ ਮਿਲਣੀਆਂ ਜ਼ਰੂਰੀ ਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਭੋਜਨ ਪ੍ਰਸ਼ਾਦੇ ਬਾਰੇ। ਰੋਟੀ ਵੇਲੇ ਜੋ ਆਪਾਂ ਦੋ ਵਕਤ ਛਕਦੇ ਹਾਂ, ਦੋ ਵੇਲੇ ਰੋਟੀ ਖਾਂਦੇ ਹਾਂ ਨਾ, ਕਈ ਭੈਣ ਭਰਾ ਤਿੰਨ ਵੇਲੇ ਵੀ ਖਾਂਦੇ ਹੋਣਗੇ, ਸਵੇਰ ਵੇਲੇ ਨਾਸ਼ਤਾ, ਫਿਰ ਲੰਚ, ਫਿਰ ਡਿਨਰ, ਅਤੇ ਕੁਝ ਐਸੇ ਵੀ ਆ ਜਿਨ੍ਹਾਂ ਨੂੰ ਇੱਕ ਵਕਤ ਦੀ ਰੋਟੀ ਹੀ ਮਸਾਂ ਨਸੀਬ ਹੁੰਦੀ ਆ। ਸੋ ਆਪਾਂ ਗੱਲ ਕਰਨੀ ਆ ਭੋਜਨ ਪ੍ਰਸ਼ਾਦਾ ਬਣਾਉਣ ਤੋਂ ਲੈ ਕੇ ਖਾਣ ਤੱਕ, ਖਾਣ ਤੋਂ ਬਾਅਦ ਪਚਾਉਣ ਤੱਕ ਕੁਝ ਖਾਸ ਗੱਲਾਂ ਦਾ ਧਿਆਨ ਰੱਖਣ ਬਾਰੇ, ਕਿਉਂਕਿ ਆਪਾਂ ਅਕਸਰ ਸਿਆਣਿਆਂ ਦੇ ਮੂੰਹੋਂ ਇਹ ਕਹਾਵਤ ਸੁਣੀ ਆ ਨਾ ਕਿ ਜਿਹਾ ਅੰਨ ਤਿਹਾ ਮਨ। ਇਸ ਦਾ ਮਤਲਬ ਇਹ ਹੈ ਕਿ ਜੋ ਭੋਜਨ ਪ੍ਰਸ਼ਾਦਾ ਆਪਾਂ ਛਕਦੇ ਆ, ਜੋ ਰੋਟੀ ਆਪਾਂ ਦੋ ਵਕਤ ਖਾਂਦੇ ਆ ਨਾ, ਉਹਦੇ ਨਾਲ ਸਿਰਫ ਸਾਡੇ ਸਰੀਰ ਨੂੰ ਹੀ ਊਰਜਾ, ਐਨਰਜੀ ਜਾਂ ਤਾਕਤ ਨਹੀਂ ਮਿਲਦੀ, ਬਲਕਿ ਸਾਡੇ ਮਨ ਦੇ ਉੱਤੇ ਵੀ ਪੂਰਾ ਪੂਰਾ ਪ੍ਰਭਾਵ ਪੈਂਦਾ ਹੈ। ਤਾਂ ਇਸ ਕਰਕੇ ਖਾਣੇ ਨੂੰ ਬਣਾਉਣ ਤੋਂ ਲੈ ਕੇ ਖਾਣ ਤੱਕ, ਖਾਣ ਤੋਂ ਬਾਅਦ ਪਚਾਉਣ ਤੱਕ ਕੁਝ ਖਾਸ ਗੱਲਾਂ, ਕੁਝ ਖਾਸ ਸਾਵਧਾਨੀਆਂ ਵਰਤਣੀਆਂ ਜ਼ਰੂਰੀ ਆ, ਕਿਉਂਕਿ ਜੇਕਰ ਭੋਜਨ ਪ੍ਰਸ਼ਾਦਾ ਬਣਾਉਣ ਵੇਲੇ, ਖਾਣ ਵੇਲੇ ਜਾਂ ਖਾਣ ਤੋਂ ਬਾਅਦ ਆਪਾਂ ਜਰਾ ਜਿੰਨੀ ਵੀ ਅਣਗਹਿਲੀ ਕੀਤੀ, ਲਾਪਰਵਾਹੀ ਵਰਤੀ, ਤਾਂ ਇਹਦੇ ਨਤੀਜੇ ਗੰਭੀਰ ਨਿਕਲ ਸਕਦੇ ਆ। ਅਸੀਂ ਕਈ ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਹਾਂ, ਸਾਡੇ ਮਨ ਦੀ ਬੇਚੈਨੀ ਵੱਧ ਸਕਦੀ ਆ, ਕਈ ਤਰੀਕਿਆਂ ਦੇ ਨਾਲ ਸਾਡੇ ਉੱਤੇ ਮਾੜਾ ਪ੍ਰਭਾਵ ਪੈ ਸਕਦਾ ਹੈ। ਸਾਨੂੰ ਕਈ ਵਾਰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਭੋਜਨ ਪ੍ਰਸ਼ਾਦੇ ਦੇ ਰਾਹੀਂ ਆਪਣੇ ਆਪ ਨੂੰ ਬਿਮਾਰੀਆਂ ਦੇ ਨਾਲ, ਨੈਗੇਟਿਵ ਐਨਰਜੀ ਦੇ ਨਾਲ ਭਰ ਲੈਂਦੇ ਹਾਂ। ਪਰ ਜੇ ਸਾਨੂੰ ਪਤਾ ਹੋਵੇਗਾ ਤਾਂ ਅਸੀਂ ਬਿਮਾਰੀਆਂ ਤੋਂ ਮੁਕਤ ਰਹਿ ਸਕਦੇ ਹਾਂ, ਨੈਗੇਟਿਵ ਐਨਰਜੀ ਤੋਂ ਬਚ ਸਕਦੇ ਹਾਂ। ਜਿਵੇਂ ਖਾਸ ਕਰਕੇ ਜਦੋਂ ਆਪਾਂ ਬਾਹਰ ਭੋਜਨ ਛਕਦੇ ਹਾਂ, ਵਿਆਹ ਸ਼ਾਦੀ ਦੇ ਉੱਤੇ, ਕਿਤੇ ਪਾਰਟੀ ਦੇ ਉੱਤੇ ਭੋਜਨ ਪ੍ਰਸ਼ਾਦਾ ਛਕਦੇ ਹਾਂ, ਤਾਂ ਉੱਥੇ ਜੋ ਭੋਜਨ ਪ੍ਰਸ਼ਾਦਾ ਬਣਦਾ ਹੈ, ਸਾਨੂੰ ਨਹੀਂ ਪਤਾ ਕਿ ਉਹ ਭੋਜਨ ਪ੍ਰਸ਼ਾਦਾ ਕਿਸ ਨੇ ਬਣਾਇਆ ਹੈ ਅਤੇ ਕਿਸ ਤਰੀਕੇ ਦੇ ਨਾਲ ਬਣਾਇਆ ਗਿਆ ਹੈ। ਜਿਸ ਜੀਅ ਨੇ ਉਹ ਭੋਜਨ ਪ੍ਰਸ਼ਾਦਾ ਬਣਾਇਆ ਹੈ, ਉਹਦੇ ਮਨ ਦੇ ਹਾਲਾਤ ਕੀ ਨੇ, ਉਹਦੇ ਮਨ ਦੇ ਵਿੱਚ ਉਸ ਵੇਲੇ ਪਤਾ ਨਹੀਂ ਕੀ ਚੱਲ ਰਿਹਾ ਸੀ ਜਦੋਂ ਉਹਨੇ ਭੋਜਨ ਪ੍ਰਸ਼ਾਦਾ ਬਣਾਇਆ। ਤਾਂ ਇਸ ਤਰੀਕੇ ਦੇ ਨਾਲ ਜੇਕਰ ਉਸ ਵਿਅਕਤੀ ਦਾ ਮਨ ਉਦਾਸ ਸੀ, ਕਿਸੇ ਗੱਲੋਂ ਪਰੇਸ਼ਾਨ ਸੀ, ਤਾਂ ਜੋ ਵੀ ਉਹਦੇ ਅੰਦਰ ਦੀ ਨੈਗੇਟਿਵਿਟੀ ਸੀ ਨਾ, ਉਹ ਭੋਜਨ ਪ੍ਰਸ਼ਾਦੇ ਰਾਹੀਂ ਸਾਡੇ ਤੱਕ ਪਹੁੰਚ ਜਾਣੀ ਆ। ਪਰ ਆਪਾਂ ਉਸ ਨੈਗੇਟਿਵ ਐਨਰਜੀ ਤੋਂ ਕਿੰਜ ਬਚ ਸਕਦੇ ਹਾਂ ਕਿ ਜਦੋਂ ਵੀ ਭੋਜਨ ਪ੍ਰਸ਼ਾਦਾ ਛਕਣਾ ਹੈ ਨਾ, ਕਦੇ ਵੀ ਇੱਕਦਮ ਭੋਜਨ ਪ੍ਰਸ਼ਾਦਾ ਛਕਣ ਨਹੀਂ ਬੈਠ ਜਾਣਾ ਚਾਹੀਦਾ। ਜਦੋਂ ਹੀ ਸਾਡੇ ਸਾਹਮਣੇ ਭੋਜਨ ਪ੍ਰਸ਼ਾਦੇ ਦੀ ਥਾਲੀ ਸੱਜ ਕੇ ਆਉਂਦੀ ਆ, ਪਹਿਲਾਂ ਉਹ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਇਹ ਸੁੰਦਰ ਪ੍ਰਸ਼ਾਦਾ ਮੈਨੂੰ ਬਖਸ਼ਿਆ। ਪੰਜ ਵਾਰ, ਸੱਤ ਵਾਰ, ਦਸ ਵਾਰ, ਜਿੰਨੀ ਵਾਰ ਤੁਸੀਂ ਵਾਹਿਗੁਰੂ ਜੀ ਦਾ ਜਾਪ ਕਰ ਸਕੋ, ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰ ਲੈਣਾ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਸ਼ੁਕਰਾਨੇ ਦਾ ਸ਼ਬਦ ਬੋਲ ਕੇ ਮਾਲਕ ਦਾ ਸ਼ੁਕਰ ਸ਼ੁਕਰ ਕਰਕੇ ਫਿਰ ਭੋਜਨ ਪ੍ਰਸ਼ਾਦਾ ਛਕਣਾ ਚਾਹੀਦਾ ਹੈ। ਪਰ ਸਾਡੇ ਵਿੱਚੋਂ ਬਹੁਤੇ ਭੈਣ ਭਰਾ ਕੀ ਕਰਦੇ ਆ ਕਿ ਭੋਜਨ ਪ੍ਰਸ਼ਾਦਾ ਦੇਖਦਿਆਂ ਸਾਰ ਹੀ ਜਲਦੀ ਦੇ ਨਾਲ ਖਾਣਾ ਸ਼ੁਰੂ ਕਰ ਦਿੰਦੇ ਆ। ਪਰ ਨਹੀਂ, ਭੁੱਖ ਭਾਵੇਂ ਜਿੰਨੀ ਮਰਜ਼ੀ ਲੱਗੀ ਹੋਵੇ, ਸਾਡੇ ਸਾਹਮਣੇ ਭਾਵੇਂ ਛੱਤੀ ਪ੍ਰਕਾਰ ਦੇ ਪਦਾਰਥ ਪਏ ਹੋਣ ਤੇ ਭਾਵੇਂ ਰੁੱਖੀ ਮਿੱਸੀ ਰੋਟੀ ਨਸੀਬ ਹੋਵੇ, ਪਰ ਖਾਣਾ ਹੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਆ। ਕਿਉਂਕਿ ਜਦੋਂ ਮਾਲਕ ਦਾ ਸ਼ੁਕਰਾਨਾ ਕਰਕੇ ਭੋਜਨ ਪ੍ਰਸ਼ਾਦਾ ਆਪਾਂ ਛਕਦੇ ਆ ਨਾ, ਉਹ ਭੋਜਨ ਪ੍ਰਸ਼ਾਦਾ ਅੰਮ੍ਰਿਤ ਰੂਪੀ ਬਣ ਜਾਂਦਾ ਹੈ ਅਤੇ ਖਾਣ ਵਾਲੇ ਜੀਆਂ ਦੇ ਤਨ ਮਨ ਦੇ ਉੱਤੇ ਬਹੁਤ ਚੰਗਾ ਪ੍ਰਭਾਵ ਪੈਂਦਾ ਹੈ। ਇਸੇ ਕਰਕੇ ਹੀ ਸਾਡੇ ਬਜ਼ੁਰਗ, ਸਾਡੇ ਕਮਾਈ ਵਾਲੇ ਸੰਤ ਮਹਾਂਪੁਰਖ ਹਮੇਸ਼ਾ ਬੀਬੀਆਂ ਨੂੰ ਕਹਿੰਦੇ ਆ ਕਿ ਭਾਈ ਜਦੋਂ ਵੀ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਣਾ ਹੈ ਤਾਂ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਕੇ ਭੋਜਨ ਪ੍ਰਸ਼ਾਦਾ ਬਣਾਓ, moolmantar ਜੀ ਦਾ ਜਾਪ ਕਰਦੇ ਹੋਏ ਭੋਜਨ ਪ੍ਰਸ਼ਾਦਾ ਬਣਾਓ, ਚੌਪਈ ਸਾਹਿਬ ਜੀ ਦੀ ਬਾਣੀ ਪੜ੍ਹ ਲਓ। ਜੋ ਵੀ ਬਾਣੀ ਤੁਹਾਨੂੰ ਕੰਠ ਆ, ਉਹ ਬਾਣੀ ਪੜ੍ਹਦਿਆਂ ਹੋਇਆਂ, ਜਾਪ ਕਰਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਾਓ। ਜੇ ਖੁਦ ਜਾਪ ਨਹੀਂ ਕਰ ਸਕਦੇ ਤਾਂ ਸੁਣਦਿਆਂ ਹੋਇਆਂ ਕੋਲ ਵਾਹਿਗੁਰੂ ਜੀ ਦਾ ਸਿਮਰਨ ਲਗਾ ਲਓ, ਗੁਰਬਾਣੀ ਦਾ ਪਾਠ ਲਗਾ ਲਓ। ਉਹ ਸੁਣਦਿਆਂ ਸੁਣਦਿਆਂ ਭੋਜਨ ਪ੍ਰਸ਼ਾਦਾ ਬਣਾਈਏ ਤਾਂ ਉਹ ਭੋਜਨ ਪ੍ਰਸ਼ਾਦਾ ਅੰਮ੍ਰਿਤ ਰੂਪੀ ਬਣ ਜਾਂਦਾ ਹੈ ਅਤੇ ਖਾਣ ਵਾਲੇ ਜੀਆਂ ਦੇ ਤਨ ਮਨ ਦੇ ਉੱਤੇ ਬਹੁਤ ਚੰਗਾ ਪ੍ਰਭਾਵ ਪੈਂਦਾ ਹੈ। ਖਾਣ ਵਾਲੇ ਜੀਆਂ ਦੇ ਮੂੰਹੋਂ ਆਪਣੇ ਆਪ ਹੀ ਸਤਿਨਾਮ ਵਾਹਿਗੁਰੂ ਜੀ ਨਿਕਲਦਾ ਹੈ। ਇਸ ਤਰ੍ਹਾਂ ਭੋਜਨ ਪ੍ਰਸ਼ਾਦਾ ਛਕਣ ਦੇ ਨਾਲ ਸਾਡੇ ਅੰਦਰ ਦੀ ਜੋ ਵੀ ਨੈਗੇਟਿਵ ਐਨਰਜੀ ਆ ਨਾ, ਉਹ ਬਾਹਰ ਜਾਵੇਗੀ। ਤਾਂ ਇਸ ਕਰਕੇ ਜਦੋਂ ਵੀ ਭੋਜਨ ਪ੍ਰਸ਼ਾਦਾ ਛਕਣਾ ਹੈ, ਭਾਵੇਂ ਘਰ ਦੇ ਵਿੱਚ ਛਕਦੇ ਆ, ਕਿਸੇ ਰੈਸਟੋਰੈਂਟ ਦੇ ਵਿੱਚ, ਕਿਤੇ ਢਾਬੇ 'ਤੇ, ਕਿਤੇ ਵਿਆਹ ਸ਼ਾਦੀ, ਕਿਤੇ ਪਾਰਟੀ 'ਤੇ ਭੋਜਨ ਪ੍ਰਸ਼ਾਦਾ ਛਕ ਰਹੇ ਆ, ਜਿੱਥੇ ਸਾਨੂੰ ਬਿਲਕੁਲ ਨਹੀਂ ਪਤਾ ਕਿ ਇਹ ਭੋਜਨ ਪ੍ਰਸ਼ਾਦਾ ਕਿਹਨੇ ਬਣਾਇਆ ਹੈ ਅਤੇ ਕਿਹੜੀ ਭਾਵਨਾ ਦੇ ਨਾਲ ਬਣਾਇਆ ਗਿਆ ਹੈ। ਉੱਥੇ ਤਾਂ ਮਾਲਕ ਦਾ ਸ਼ੁਕਰਾਨਾ ਕਰਨਾ ਬੇਹੱਦ ਜ਼ਰੂਰੀ ਹੋ ਜਾਂਦਾ ਹੈ। ਵਾਹਿਗੁਰੂ ਜੀ ਦਾ ਜਾਪ ਕਰਕੇ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ ਸ਼ਬਦ ਬੋਲ ਕੇ ਫਿਰ ਭੋਜਨ ਪ੍ਰਸ਼ਾਦਾ ਛਕਣਾ ਹੈ। ਕਿਉਂਕਿ ਦੇਖੋ ਜੀ, ਭੋਜਨ ਪ੍ਰਸ਼ਾਦਾ ਸਾਡੇ ਲਈ ਬਹੁਤ ਜ਼ਰੂਰੀ ਆ। ਇਸ ਕਰਕੇ ਭੋਜਨ ਪ੍ਰਸ਼ਾਦਾ ਬਣਾਉਣ ਵੇਲੇ, ਖਾਣ ਵੇਲੇ, ਖਾਣ ਤੋਂ ਬਾਅਦ ਸਾਨੂੰ ਕੁਝ ਸਾਵਧਾਨੀਆਂ ਵਰਤਣੀਆਂ ਪੈਂਦੀਆਂ ਨੇ। ਜੇ ਆਪਾਂ ਇਹਨਾਂ ਤਿੰਨਾਂ ਥਾਵਾਂ ਤੇ ਲਾਪਰਵਾਹੀ ਕੀਤੀ ਤਾਂ ਇਹਦੇ ਨਤੀਜੇ ਸਾਡੇ ਲਈ ਮਾੜੇ ਹੋ ਸਕਦੇ ਆ। ਖਾਣਾ ਹਮੇਸ਼ਾ ਪੌਸ਼ਟਿਕ ਬਣਾਉਣਾ ਚਾਹੀਦਾ ਹੈ। ਤਾਜ਼ਾ ਭੋਜਨ ਪ੍ਰਸ਼ਾਦਾ ਬਣਾ ਕੇ ਉਹ ਤਾਜ਼ੇ ਤਾਜ਼ੇ ਨੂੰ ਹੀ ਖਾ ਲੈਣਾ ਚਾਹੀਦਾ ਹੈ। ਬੇਹਾ ਭੋਜਨ ਸਾਡੇ ਤਨ ਮਨ ਦੋਵਾਂ ਦੇ ਉੱਤੇ ਬਹੁਤ ਮਾੜਾ ਅਸਰ ਪੈਂਦਾ ਹੈ। ਬੇਹੇ ਭੋਜਨ ਦੇ ਨਾਲ ਕਹਿੰਦੇ ਸਰੀਰ ਨੂੰ ਬਹੁਤ ਜ਼ਿਆਦਾ ਆਲਸ ਪੈਂਦਾ ਹੈ, ਖਾਸ ਕਰਕੇ ਬੇਹਾ ਆਟਾ। ਸਿਆਣੇ ਕਹਿੰਦੇ ਬੇਹੀ ਰੋਟੀ ਖਾ ਲਓ ਤਾਂ ਸਰੀਰ ਨੂੰ ਦੁੱਗਣੀ ਤਾਕਤ ਮਿਲਦੀ ਆ, ਪਰ ਜੇ ਬੇਹੇ ਆਟੇ ਦੀ ਆਪਾਂ ਵਰਤੋਂ ਕਰਦੇ ਹਾਂ ਤਾਂ ਉਹ ਬੇਹਾ ਆਟਾ ਸਾਡੇ ਸਰੀਰ ਨੂੰ ਆਲਸੀ, ਬਿਮਾਰ ਬਣਾਉਂਦਾ ਹੈ। ਕਈ ਬਿਮਾਰੀਆਂ ਬੇਹੇ ਆਟੇ ਕਰਕੇ ਲੱਗ ਜਾਂਦੀਆਂ ਨੇ। ਜੋ ਆਟਾ ਆਪਾਂ ਰਾਤ ਦਾ ਗੁੰਨ ਕੇ ਬਚਿਆ ਹੋਇਆ ਆਟਾ ਫਰਿੱਜ ਵਿੱਚ ਰੱਖ ਲਿਆ, ਸਵੇਰੇ ਉੱਠ ਕੇ ਵਰਤਿਆ, ਜਾਂ ਸਵੇਰ ਦਾ ਬਚਿਆ ਆਟਾ ਫਰਿੱਜ ਵਿੱਚ ਰੱਖ ਕੇ ਰਾਤ ਨੂੰ ਵਰਤਿਆ, ਉਹ ਆਟਾ ਸਾਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲਗਾ ਦਿੰਦਾ ਹੈ। ਤਾਂ ਇੱਥੇ ਇਹ ਧਿਆਨ ਰੱਖਿਓ ਵੀ ਆਪਾਂ ਘਰ ਦੇ ਵਿੱਚ ਤਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਲੈਂਦੇ ਹਾਂ, ਪਰ ਜਦੋਂ ਆਪਾਂ ਬਾਹਰੋਂ ਭੋਜਨ ਛਕਦੇ ਹਾਂ ਤਾਂ ਸਾਨੂੰ ਕੀ ਪਤਾ ਕਿ ਅਸੀਂ ਕਿੰਨੇ ਦਿਨ ਦਾ ਬੇਹਾ ਭੋਜਨ ਛਕ ਰਹੇ ਹੋਵਾਂਗੇ। ਉੱਥੇ ਹਰ ਵੇਲੇ ਸਾਡੇ ਲਈ ਤਾਜ਼ਾ ਬਣ ਕੇ ਤਾਂ ਨਹੀਂ ਆ ਰਿਹਾ। ਇੱਥੇ ਆਪਾਂ ਸਭ ਦੀ ਗੱਲ ਨਹੀਂ ਕਰ ਰਹੇ, ਕਈ ਭੈਣ ਭਰਾ ਆਪਣੀ ਕਿਰਤ ਦੇ ਨਾਲ ਪੂਰੀ ਇਮਾਨਦਾਰੀ ਰੱਖਦੇ ਆ, ਆਪਣੀ ਕਿਰਤ ਨੂੰ ਇਮਾਨਦਾਰੀ ਦੇ ਨਾਲ ਕਰਦੇ ਆ, ਪਰ ਉਹ ਜਿਨ੍ਹਾਂ ਨੂੰ ਰੋਟੀ ਦੀ ਕੀਮਤ ਦਾ ਪਤਾ ਹੈ, ਜਿਨ੍ਹਾਂ ਨੂੰ ਰੋਟੀ ਦੀ ਕਦਰ ਆ, ਜਿਨ੍ਹਾਂ ਨੂੰ ਪਤਾ ਹੈ ਕਿ ਇਹ ਭੋਜਨ ਪ੍ਰਸ਼ਾਦਾ ਸਾਡੇ ਸਰੀਰ ਦੇ ਲਈ ਕਿੰਨਾ ਜ਼ਰੂਰੀ ਆ, ਉਹ ਭੁੱਲ ਕੇ ਵੀ ਕਦੇ ਕਿਸੇ ਦੀ ਸਿਹਤ ਦੇ ਨਾਲ ਖਿਲਵਾੜ ਨਹੀਂ ਕਰਦੇ। ਇਸ ਕਰਕੇ ਕੋਸ਼ਿਸ਼ ਇਹੋ ਕਰਨੀ ਆ ਵੀ ਆਪਾਂ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾ ਕੇ ਖਾਈਏ, ਕਿਉਂਕਿ ਇਹ ਰੋਟੀ ਦੇ ਲਈ ਤਾਂ ਆਪਾਂ ਭੱਜੇ ਫਿਰਦੇ ਹਾਂ। ਜੇਕਰ ਇਹ ਰੋਟੀ ਹੀ ਆਪਾਂ ਸਹੀ ਤਰੀਕੇ ਦੇ ਨਾਲ ਨਾ ਖਾਧੀ ਤਾਂ ਫਿਰ ਸਾਡੀ ਕਮਾਈ ਕਰਨ ਦਾ ਕੀ ਫਾਇਦਾ। ਭੋਜਨ ਪ੍ਰਸ਼ਾਦਾ ਹਮੇਸ਼ਾ ਘਰ ਦੇ ਵਿੱਚ ਬਣਿਆ ਛਕਣਾ ਚਾਹੀਦਾ। ਹਾਂ, ਜਿਨ੍ਹਾਂ ਦੀ ਮਜਬੂਰੀ ਆ, ਜਿਨ੍ਹਾਂ ਦੇ ਕੋਲ ਕੋਈ ਦੂਸਰਾ ਆਪਸ਼ਨ ਹੀ ਨਹੀਂ ਆ, ਉਹਨਾਂ ਨੇ ਤਾਂ ਚਲੋ ਰੈਸਟੋਰੈਂਟ ਢਾਬਿਆਂ ਤੋਂ ਖਾਣਾ ਹੈ, ਪਰ ਜਿਹੜਾ ਬੰਦਾ ਘਰ ਦੇ ਵਿੱਚ ਖੁਦ ਬਣਾ ਕੇ ਖਾ ਸਕਦਾ ਹੈ, ਉਹਨੂੰ ਤਾਂ ਘਰ ਦੇ ਵਿੱਚ ਹੀ ਬਣਾ ਕੇ ਖਾਣਾ ਚਾਹੀਦਾ ਹੈ। ਮੁੱਕਦੀ ਗੱਲ ਇਹ ਆ ਕਿ ਭੋਜਨ ਪ੍ਰਸ਼ਾਦਾ ਜਿੱਥੋਂ ਵੀ ਖਾਈਏ ਨਾ, ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ ਕਿ ਤੁਸੀਂ ਇਹ ਦੋ ਵਕਤ ਦੀ ਰੋਟੀ ਬਖਸ਼ੀ, ਕਿਉਂਕਿ ਰੋਟੀ ਦੀ ਕੀਮਤ ਉਹਨਾਂ ਨੂੰ ਪਤਾ ਹੈ ਜਿਨ੍ਹਾਂ ਨੂੰ ਕਈ ਕਈ ਦਿਨਾਂ ਤੱਕ ਰੋਟੀ ਨਸੀਬ ਨਹੀਂ ਹੁੰਦੀ। ਕਈ ਜੂਠੇ ਪੱਤਲਾਂ ਦੇ ਵਿੱਚੋਂ ਭੋਜਨ ਪ੍ਰਸ਼ਾਦਾ ਛਕਦੇ ਦੇਖੇ ਆ।
ਤਾਂ ਜੇਕਰ ਸਾਨੂੰ ਦੋ ਵਕਤ ਦੀ ਰੋਟੀ ਮਿਲ ਰਹੀ ਹੈ ਤਾਂ ਮਾਲਕ ਦਾ ਸ਼ੁਕਰ ਸ਼ੁਕਰ ਕਰਨਾ ਚਾਹੀਦਾ ਹੈ, ਹਰ ਸਾਹ ਦੇ ਨਾਲ ਸ਼ੁਕਰ ਕਰਨਾ ਚਾਹੀਦਾ ਹੈ ਕਿ ਵਾਹਿਗੁਰੂ ਜੀ ਤੁਹਾਡੀ ਇੰਨੀ ਕਿਰਪਾ ਹੈ। ਰੋਟੀ ਖਾਣ ਵੇਲੇ ਕਦੇ ਵੀ ਨੁਕਸ ਬਿੰਦੀਆਂ ਨਹੀਂ ਕੱਢਣੀਆਂ। ਕਈਆਂ ਦੀ ਆਦਤ ਆ ਕਿ ਰੋਟੀ ਖਾਣ ਵੇਲੇ ਕਦੀ ਨਮਕ ਘੱਟ ਆ, ਕਦੀ ਮਿਰਚ ਘੱਟ ਆ, ਰੋਟੀ ਵਿੰਗੀ ਬਣ ਗਈ ਹੈ, ਟੇਢੀ ਬਣ ਗਈ, ਵੀ ਕਈ ਤਰ੍ਹਾਂ ਦੀ ਨੁਕਤਾਚੀਨੀ ਕਰਦੇ ਆ। ਭੋਜਨ ਪ੍ਰਸ਼ਾਦਾ ਬਣਾਉਂਦਿਆਂ ਇਹਨਾਂ ਚੀਜ਼ਾਂ ਦੀ ਵਾਧ ਘਾਟ ਹੋ ਜਾਣਾ ਕੋਈ ਵੱਡੀ ਗੱਲ ਨਹੀਂ ਹੁੰਦੀ, ਪਰ ਇਹਨਾਂ ਚੀਜ਼ਾਂ ਨੂੰ ਲੈ ਕੇ ਕਈ ਵਾਰ ਕੁਝ ਲੋਕ ਤਾਂ ਰੋਟੀ ਦੀ ਥਾਲੀ ਹੀ ਵਗਾ ਕੇ ਸੁੱਟ ਦਿੰਦੇ ਨੇ। ਪਰ ਜਿਸ ਬੰਦੇ ਨੇ ਰੋਟੀ ਦਾ, ਅੰਨ ਦਾ ਅਨਾਦਰ ਕੀਤਾ, ਅੰਨ ਦਾ ਅਪਮਾਨ ਕੀਤਾ, ਉਹ ਜ਼ਿੰਦਗੀ ਦੇ ਵਿੱਚ ਕਦੇ ਸੁਖੀ ਨਹੀਂ ਰਹਿ ਸਕਦਾ। ਤਾਂ ਭੁੱਲ ਕੇ ਵੀ ਕਦੀ ਰੋਟੀ ਵਾਲੀ ਥਾਲੀ ਨੂੰ ਠੋਕਰ ਨਹੀਂ ਮਾਰਨੀ ਚਾਹੀਦੀ, ਰੋਟੀ ਵਾਲੀ ਥਾਲੀ ਵਾਰ-ਵਾਰ ਮੋੜਨੀ ਨਹੀਂ ਚਾਹੀਦੀ। ਕਈ ਵਾਰ ਕੁਝ ਭੈਣ ਭਰਾ ਰੁੱਸੇ ਭਾਵੇਂ ਕਿਸੇ ਵੀ ਗੱਲੋਂ ਹੋਣ, ਪਰ ਗੁੱਸਾ ਆ ਕੇ ਰੋਟੀ ਤੇ ਕੱਢਣਗੇ। ਉਹਨਾਂ ਨੂੰ ਮਨਾ ਮਨਾ ਕੇ ਰੋਟੀ ਖਵਾਉਣੀ ਪੈਂਦੀ ਆ। ਵਾਰ-ਵਾਰ ਰੋਟੀ ਵਾਲੀ ਥਾਲੀ ਮੋੜਦੇ ਆ ਜਾਂ ਕਈ ਵਾਰ ਭੁੰਜੇ ਜ਼ਮੀਨ 'ਤੇ ਸੁੱਟ ਦਿੰਦੇ ਆ। ਤਾਂ ਇਹ ਗਲਤੀ ਤਾਂ ਕਦੇ ਵੀ ਨਹੀਂ ਕਰਨੀ ਚਾਹੀਦੀ। ਜੇ ਰੋਟੀ ਨੂੰ ਅੱਜ ਇਸ ਤਰ੍ਹਾਂ ਮੋੜਿਆ, ਰੋਟੀ ਦਾ ਅਪਮਾਨ ਕੀਤਾ ਨਾ, ਰੋਟੀ ਫਿਰ ਆਪਣੀ ਕੀਮਤ ਇੱਕ ਨਾ ਇੱਕ ਦਿਨ ਜ਼ਰੂਰ ਸਮਝਾਵੇਗੀ, ਆਪਣੀ ਕੀਮਤ ਤੁਹਾਨੂੰ ਜ਼ਰੂਰ ਦੱਸੇਗੀ। ਘਰ ਦੇ ਵਿੱਚ ਅੰਨ ਦਾ ਅਪਮਾਨ ਹੁੰਦਾ ਏ, ਉੱਥੇ ਕਦੇ ਵੀ ਬਰਕਤ ਨਹੀਂ ਆਉਂਦੀ, ਪਰ ਜਿੱਥੇ ਅੰਨ ਦਾ ਸਤਿਕਾਰ ਆ ਉੱਥੇ ਹਮੇਸ਼ਾ ਬਰਕਤਾਂ ਰਹਿੰਦੀਆਂ ਨੇ। ਤਾਂ ਬਸ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਆਪਾਂ ਜਿੱਥੇ ਵੀ ਭੋਜਨ ਪ੍ਰਸ਼ਾਦਾ ਛਕਦੇ ਹਾਂ, ਮਾਲਕ ਦਾ ਸ਼ੁਕਰ ਸ਼ੁਕਰ ਕਰਕੇ ਭੋਜਨ ਪ੍ਰਸ਼ਾਦਾ ਛਕੀਏ ਅਤੇ ਕੋਸ਼ਿਸ਼ ਕਰੀਏ ਕਿ ਘਰ ਦੇ ਵਿੱਚ ਜਦੋਂ ਆਪਾਂ ਭੋਜਨ ਪ੍ਰਸ਼ਾਦਾ ਬਣਾਉਣੇ ਆ, ਸਤਿਨਾਮੁ ਵਾਹਿਗੁਰੂ ਜੀ ਦਾ ਜਾਪ ਕਰਕੇ ਭੋਜਨ ਪ੍ਰਸ਼ਾਦਾ ਬਣਾਈਏ। ਜੇ ਮਾਲਕ ਨੇ ਇਹ ਸੇਵਾ ਤੁਹਾਨੂੰ ਬਖਸ਼ੀ ਆ ਕਿ ਕਿਸੇ ਨੂੰ ਤੁਸੀਂ ਭੋਜਨ ਪ੍ਰਸ਼ਾਦਾ ਬਣਾ ਕੇ ਖਵਾ ਰਹੇ ਹੋ, ਭਾਵੇਂ ਉਹਦੇ ਬਦਲੇ ਤੁਸੀਂ ਪੈਸੇ ਲੈ ਰਹੇ ਹੋ, ਪਰ ਆਪਣੀ ਡਿਊਟੀ ਨੂੰ ਇਮਾਨਦਾਰੀ ਦੇ ਨਾਲ ਕਰਨਾ ਤਾਂ ਫਰਜ਼ ਆ ਨਾ ਕਿ ਵਧੀਆ ਤਰੀਕੇ ਦੇ ਨਾਲ ਭੋਜਨ ਪ੍ਰਸ਼ਾਦਾ ਬਣਾਇਆ ਜਾਵੇ, ਸਾਫ਼ ਸਫਾਈ ਨੂੰ ਮੁੱਖ ਰੱਖਦਿਆਂ ਹੋਇਆਂ ਬੇਹਰੀਆਂ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ। ਹੁਣ ਕੁਝ ਲੋਕ ਸਿਰਫ ਜੀਭ ਦੇ ਸਵਾਦ ਕਰਕੇ ਬਹੁਤ ਤੇਜ਼ ਮਸਾਲੇ ਖਾਣਾ ਪਸੰਦ ਕਰਦੇ ਆ, ਪਰ ਤੇਜ਼ ਮਸਾਲੇ ਸਾਡੀ ਸਿਹਤ ਦੇ ਲਈ ਕਿੰਨੇ ਹਾਨੀਕਾਰਕ ਨੇ, ਸਾਡੇ ਸਰੀਰ ਨੂੰ ਕਿੰਨੇ ਤਰ੍ਹਾਂ ਦੀਆਂ ਬਿਮਾਰੀਆਂ ਲਗਾ ਸਕਦੇ ਨੇ, ਕਦੇ ਸੋਚਿਆ? ਸੋ ਜੀਭ ਦੇ ਸਵਾਦ ਨੂੰ ਮੁੱਖ ਰੱਖ ਕੇ ਨਹੀਂ ਖਾਣਾ। ਭੋਜਨ ਪ੍ਰਸ਼ਾਦਾ ਸਾਡੇ ਸਰੀਰ ਦੀ ਇੱਕ ਲੋੜ ਆ, ਕਿਉਂਕਿ ਭੋਜਨ ਪ੍ਰਸ਼ਾਦੇ ਨਾਲ ਸਾਡੇ ਸਰੀਰ ਨੂੰ ਊਰਜਾ, ਐਨਰਜੀ, ਤਾਕਤ ਮਿਲਦੀ ਆ। ਪਰ ਜੀਭ ਦੇ ਸਵਾਦ ਦੇ ਲਈ ਖਾਧਾ ਹੋਇਆ ਭੋਜਨ ਪ੍ਰਸ਼ਾਦਾ ਸਾਡੇ ਸਰੀਰ ਦੀ ਊਰਜਾ, ਐਨਰਜੀ ਨੂੰ ਨਸ਼ਟ ਕਰ ਦਿੰਦਾ ਹੈ, ਸਾਡੇ ਸਰੀਰ ਨੂੰ ਬਿਮਾਰ ਬਣਾ ਦਿੰਦਾ। ਤਾਂ ਕਦੇ ਵੀ ਜੀਭ ਦੇ ਸਵਾਦ ਨੂੰ ਮੁੱਖ ਰੱਖ ਕੇ ਭੋਜਨ ਪ੍ਰਸ਼ਾਦਾ ਨਹੀਂ ਛਕਣਾ, ਲੋੜ ਤੋਂ ਵੱਧ ਨਹੀਂ ਛਕਣਾ ਚਾਹੀਦਾ। ਜਿੰਨੀ ਭੁੱਖ ਆ ਨਾ, ਭੁੱਖ ਤੋਂ ਘੱਟ ਹੀ ਪ੍ਰਸ਼ਾਦਾ ਛਕਣਾ।